ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਕੈਦ ਨੇ ਤੇ ਦੂਸਰੇ ਪਾਸੇ ਜਿਹੜੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਤੇ ਵੱਡੇ ਜਿਹੜੇ ਵਿਜੀਲੈਂਸ ਵੱਲੋਂ ਤੇ ਮੋਹਾਲੀ ਦੀ ਅਦਾਲਤ ਵੱਲੋਂ ਦਸਤਾਵੇਜ਼ ਜਿਹੜੇ ਹੈ ਪੇਸ਼ ਕਰਨ ਦੀ ਗੱਲ ਕੀਤੀ ਗਈ ਹੈ, ਲੇਕਿਨ ਉਹਦੇ ਚੱਲਦਿਆਂ ਹੀ ਜਿਹੜਾ ਹੈ ਵਾਰ-ਵਾਰ ਜਿਹੜਾ ਗਨੀਵ ਕੌਰ ਵੱਲੋਂ ਆਪਣੀ ਪਟੀਸ਼ਨ ਪਾਈ ਗਈ ਹੈ ਕਿ ਮੈਂ ਦਸਤਾਵੇਜ਼ ਨਹੀਂ ਜਮ੍ਹਾਂ ਕਰਵਾਵਾਂਗੀ। ਉਹਦੇ ਚੱਲਦਿਆਂ ਇੱਕ ਵੱਡੀ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ, ਜਿਹੜੇ 90 ਕਿੱਲਿਆਂ ਦੀ ਗੱਲ ਆ ਰਹੀ ਹੈ, 90 ਏਕੜ ਜ਼ਮੀਨ ਦੇ ਜਿੱਥੇ ਉਹਨਾਂ ਦੇ ਕੋਲ ਹੈ ਤੇ ਉਹਨਾਂ ਨੂੰ ਕਿੱਥੇ ਵੇਚਿਆ ਗਿਆ ਤੇ ਗਨੀਵ ਕੌਰ ਦੀ ਜਗ੍ਹਾ ਤੇ ਉਹਨਾਂ ਦੇ ਜਿਹੜੇ ਨੇ ਸਹੁਰਾ ਸਾਹਿਬ, ਮਤਲਬ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਨੇ ਪਿਤਾ ਜੀ, ਉਹਨਾਂ ਦੇ ਅਕਾਊਂਟ ਦੇ ਵਿੱਚ ਜਿਹੜੇ ਉਹਨਾਂ ਨੇ ਪੈਸੇ ਪਵਾਏ ਗਏ। ਜੇਕਰ ਗੱਲ ਕਰੀਏ ਤਾਂ ਇਹ ਕਾਫੀ ਜ਼ਿਆਦਾ ਜਿਹੜਾ ਮਾਮਲਾ ਹੈ ਵਿਚਕਾਰ ਫਸਿਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਜਿੱਥੇ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਜਿਹੜੀ ਗਨੀਵ ਕੌਰ ਹੈ ਉਹ ਦਸਤਾਵੇਜ਼ ਦੇਣ ਤੋਂ ਇਨਕਾਰ ਕਰ ਰਹੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦਾ ਕਿਸੇ ਤਰੀਕੇ ਵੀ ਬਾਹਰ ਆਉਣ ਦਾ ਕੋਈ ਰਾਹ ਨਹੀਂ ਲੱਭ ਰਿਹਾ, ਤਾਂ ਦੂਸਰੇ ਪਾਸੇ ਹੁਣ ਬਿਕਰਮ ਸਿੰਘ ਮਜੀਠੀਆ ਦੇ ਸਾਲਿਆਂ ਦਾ ਤੇ ਇੱਕ ਤਿੰਨ ਬੀਬੀਆਂ ਦਾ ਨਾਮ ਸਾਹਮਣੇ ਆ ਰਿਹਾ ਹੈ। ਉਹ ਤਿੰਨ ਬੀਬੀਆਂ ਕੌਣ ਨੇ, ਕਿਉਂ ਗੱਡੀਆਂ ਲੈ ਕੇ ਦਿੱਤੀਆਂ ਗਈਆਂ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਵੱਲੋਂ, ਤਾਂ ਕਾਫੀ ਇਹਦੇ ਵਿੱਚ ਉਲਝੀ ਹੋਏ ਨੇ। ਜੇਕਰ ਗੱਲ ਕਰੀਏ ਵਿਜੀਲੈਂਸ ਨੇ ਜਿੱਥੇ ਵੱਡੀ ਕਾਰਵਾਈ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਤੇ ਕੀਤੀ ਹੋਈ ਹੈ ਤੇ ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੀ ਧਰਮ ਪਤਨੀ ਦੇ ਭਰਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੇ ਸਾਲੇ, ਤੇ ਦੂਸਰੇ ਪਾਸੇ ਜੋ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੇ ਹੋਰ ਰਾਜ ਸਾਹਮਣੇ ਆ ਰਹੇ ਨੇ। ਇੱਕ ਪਾਸੇ 90 ਕਿੱਲਿਆਂ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦਾ ਕਿਸੇ ਤਰੀਕੇ ਵੀ ਜੋ ਹੈ ਦਸਤਾਵੇਜ਼ ਪੇਸ਼ ਨਹੀਂ ਕੀਤੇ ਜਾ ਰਹੇ ਜਿਹੜੀ ਹੈ ਗਨੀਵ ਕੌਰ, ਤੇ ਇੱਕ ਤਿੰਨ ਬੀਬੀਆਂ ਜਿਨ੍ਹਾਂ ਨੂੰ ਗੱਡੀਆਂ ਪ੍ਰੋਵਾਈਡ ਕੀਤੀਆਂ ਗਈਆਂ, ਉਹ ਕੌਣ ਨੇ? ਉਹਨਾਂ ਦੇ ਜਿਹੜੇ ਨੇ ਸਬੂਤ ਵਿਜੀਲੈਂਸ ਵੱਲੋਂ ਮੰਗੇ ਜਾ ਰਹੇ ਨੇ, ਲੇਕਿਨ ਗਨੀਵ ਕੌਰ ਸਬੂਤ ਦੇਣ ਲਈ ਜਿਹੜੀ ਹੈ ਐਗਰੀ ਨਹੀਂ ਹੋ ਰਹੇ, ਜਿਹਦੇ ਚੱਲਦਿਆਂ ਹੀ ਹੁਣ ਗਨੀਵ ਕੌਰ ਤੇ ਵੱਡੀ ਪੇਸ਼ੀ ਹੋਵੇਗੀ, ਜਿਹਦੇ ਚੱਲਦਿਆਂ ਉਹਦੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਸਾਲੇ ਨੇ ਤੇ ਉਹ ਤਿੰਨ ਬੀਬੀਆਂ ਵੀ ਗ੍ਰਿਫਤਾਰ ਹੋ ਸਕਦੀਆਂ ਨੇ। ਜੇਕਰ ਉਹ ਗ੍ਰਿਫਤਾਰ ਹੁੰਦੀਆਂ ਨੇ ਤਾਂ ਕੋਈ ਨਾ ਕੋਈ ਜਿਹੜਾ ਵਿਜੀਲੈਂਸ ਵੱਲੋਂ ਜਿਹੜੇ ਪ੍ਰੂਫ ਦਿੱਤੇ ਜਾਣਗੇ ਅਦਾਲਤ 'ਚ, ਤੇ ਉਹ ਲੰਮੇ ਸਮੇਂ ਲਈ ਗਨੀਵ ਕੌਰ ਮਜੀਠੀਆ ਵੀ ਜੇਲ੍ਹ ਦੇ ਵਿੱਚ ਜਾ ਸਕਦੀ ਹੈ।
ਜਿੱਥੇ 90 ਏਕੜ ਜ਼ਮੀਨ ਨੂੰ ਲੈ ਕੇ ਆ ਰਿਹਾ ਹੈ ਸਾਹਮਣੇ, ਜਿੱਥੇ ਗਨੀਵ ਕੌਰ ਵੱਲੋਂ ਕਿਸੇ ਵੀ ਤਰ੍ਹਾਂ ਜਿਹੜੀ ਮੋਹਾਲੀ ਦੀ ਅਦਾਲਤ ਨੂੰ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ, ਜਿਹਦੇ ਚੱਲਦਿਆਂ ਕਾਫੀ ਹਫੜਾ ਦਫੜੀ ਮੱਚੀ ਹੋਈ ਹੈ। ਤੇ ਹੁਣ ਜਿਹੜੇ ਪਿੱਛੇ ਅਦਾਲਤ ਦੇ ਵਿੱਚ ਵੀ ਜਿਹੜੇ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਜਦੋਂ ਕਿ ਬਦਲਾਖੋਰੀ ਦੀ ਰਾਜਨੀਤੀ ਕਿਹਾ ਜਾ ਰਿਹਾ ਸੀ, ਲੇਕਿਨ ਇਹੋ ਜਿਹਾ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ। ਅਸਲ ਵਿੱਚ ਸੱਚਾਈ ਇਹ ਹੈ ਕਿ ਸੱਚ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੱਲੋਂ ਨਸ਼ਾ ਤਸਕਰੀਆਂ ਕੀਤੀਆਂ ਗਈਆਂ, ਜਿਹੜੀ ਭ੍ਰਿਸ਼ਟਾਚਾਰੀ ਕੀਤੀ ਗਈ ਤੇ ਉਹਦੇ ਚੱਲਦਿਆਂ ਹੁਣ ਗਨੀਵ ਕੌਰ ਮਜੀਠੀਆ ਵੀ ਫਸਦੀ ਨਜ਼ਰ ਆ ਰਹੀ ਹੈ। ਤਾਂ ਹੁਣ ਵੱਡੀ ਕਾਰਵਾਈ ਹੋਵੇਗੀ ਬਿਕਰਮ ਸਿੰਘ ਮਜੀਠੀਆ ਤੇ ਉਹਦੇ ਸਾਲਿਆਂ ਤੇ, ਉਹ ਤਿੰਨ ਬੀਬੀਆਂ ਕੌਣ ਨੇ, ਤੇ ਉਹਨਾਂ ਦੇ ਪਰਿਵਾਰ ਤੇ, ਤੇ ਗਨੀਵ ਕੌਰ ਮਜੀਠੀਆ ਤੇ, ਜਿਹਦੇ ਚੱਲਦਿਆਂ ਹੁਣ ਅਦਾਲਤ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਵਿਜੀਲੈਂਸ ਛੋਟੇ ਤੋਂ ਛੋਟਾ ਵੀ ਸਬੂਤ ਜਿਹੜਾ ਹੈ ਲੱਭ ਰਹੀ ਹੈ ਤੇ ਜਲਦੀ ਹੀ ਗਨੀਵ ਕੌਰ ਨੂੰ ਵੀ ਗ੍ਰਿਫਤਾਰ ਕਰਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਧੰਨਵਾਦ।